rajpura ਸ਼੍ਰੀ ਬਾਲਾਜੀ ਅਤੇ ਸ਼੍ਰੀ ਖਾਟੂ ਸ਼ਾਮ ਮੰਦਿਰ, ਆਰਿਆ ਸਮਾਜ ਰੋਡ, rajpura ਟਾਊਨ ਵੱਲੋਂ ਲੋੜਵੰਦ ਮਰੀਜ਼ਾਂ ਲਈ ਮੁਫਤ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਗਈ। ਇਸ ਮੌਕੇ ਮੰਦਿਰ ਦੇ ਮੁੱਖ ਸੇਵਾਦਾਰ ਸ਼੍ਰੀ ਮਹਿੰਦਰ ਸ਼ੰਮੀ ਅਤੇ ਮੁਖੀ ਸ਼੍ਰੀ ਰਿਸ਼ੀ ਗੁਪਤਾ ਨੇ ਦੱਸਿਆ ਕਿ rajpura ਟਾਊਨ ਦੇ ਇੱਕ ਦਾਨੀ ਸੱਜਣ ਨੇ ਇਹ ਐਂਬੂਲੈਂਸ ਮੰਦਿਰ ਨੂੰ ਦਿੱਤੀ ਹੈ ਅਤੇ ਅਸੀਂ ਇਸ ਨੂੰ ਲੋੜਵੰਦ ਮਰੀਜ਼ਾਂ ਦੀ ਮੁਫਤ ਸੇਵਾ ਲਈ ਵਰਤਾਂਗੇ। rajpura ਤੋਂ ਪੱਤਰਕਾਰ ਸੁਸ਼ੀਲ ਕੁਮਾਰ ਦੀ ਰਿਪੋਰਟ।
मनीष मेहता है।
ਜੀ ਸਰ, ਜਿਹੜੀ ਅੱਜ ਐਂਬੂਲੈਂਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਖਾਟੂਸ਼ਾਮ ਟਰਸਟ ਵੱਲੋਂ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਕੀ ਸੇਵਾ ਜੀ ਹੈ?
जय श्री श्याम। सबसे पहले तो आज हमारे जो पूर्व प्रधानमंत्री भारत रत्न डॉक्टर मनमोहन सिंह जी की जो निधन है, उसके ऊपर उनको विनम्र श्रद्धांजलि। और जैसे कि आज जो मीटिंग हमारे प्रधान जी ने, महेंद्र संघवी जी ने जो रखी गई है, तो इस जो संस्था है, इस संस्था का जो मेन उद्देश्य है वो है मानव सेवा। और जिस टाइम पे बाबा श्याम ने हमें प्रचार की ड्यूटी लगाई और जब इस ट्रस्ट की स्थापना हमारे पूर्व प्रधान अश्वनी वर्मा जी ने की, तो एक उद्देश्य सबसे पहले हम लोग लेके चले थे कि ये भावना जो श्याम बाबा का प्रचार तो होगा, साथ में मानव सेवा भी इसमें निहित होगी, जिसके लिए आज पहली कड़ी के रूप में इस मंदिर की तरफ से एक निःशुल्क एम्बुलेंस सेवा चलाई गई है। और सबसे एक खुशी की बात यह है कि ये जो सेवा है बिल्कुल निःशुल्क होगी, जो नीडी पर्सन है उनके लिए भी, और जो लोग कुछ दान दे सकते हैं तो उस एम्बुलेंस के अंदर एक गोलक होगी जिसके अंदर अपनी श्रद्धा के अनुसार पेट्रोल खर्चा या ड्राइवर की तनख्वाह के रूप में वो उसमें दान डाल सकता है।
ਸਰ, ਇਹ ਜਿਹੜੀ ਐਂਬੂਲੈਂਸ, ਆਪ ਪੁੱਛੋ।
इसके लिए संपर्क कैसे कर सकता है कोई?
ऐसा है, एम्बुलेंस के ऊपर दो या चार नंबर दिए गए हैं, उनसे आपको सारे सारे नंबर भी आपको महेंद्र संघवी जी जनतक करेंगे। और जो भी नंबर है, आज इसका उद्देश्य यह है कि जो एम्बुलेंस की सुविधा है वो rajpura के अंतिम नागरिक तक पहुंच सके, एक प्रचार हो सके, जिससे किसी भी नीडी पर्सन को उसकी आवश्यकता हो तो मिल सके। और जैसा कि अभी आपने पूछा था कि इस संस्था के उद्देश्य क्या है, तो मैं समझता हूं कि rajpura के अंदर पहली धार्मिक संस्था होगी जो पहला विजन लेके चली है कि लोगों का स्वास्थ्य और लोगों की शिक्षा के लिए। जैसा कि प्रधान जी ने अभी बताया था कि हमारा जो प्लान है अभी सबसे पहले मंदिर बने और मंदिर की एक बात का मैं विश्वास दिलाता हूँ ट्रस्ट की तरफ से, इस मंदिर का जो भी एक एक रुपया आएगा वो गरीब लोगों की शिक्षा के लिए और स्वास्थ्य के लिए ही यूज होगा और आने वाले टाइम में आपको बड़ी अच्छी अच्छी चीज़ें मिलेगी। तो ये सारी चीज़ हमारे साथ।
ਠੀਕ ਹੈ।
अश्विनी वर्मा जी आ गए।
ਕਿਹੜੇ ਕਿਹੜੇ ਨੰਬਰ ਤੁਸੀਂ ਰਿਲੀਜ਼ ਕੀਤੇ ਹੈ ਜਿਹੜੀ ਐਂਬੂਲੈਂਸ ਸੇਵਾ ਵਾਸਤੇ ਹੈ?
ਅਸੀਂ ਦੋ ਮੈਂਬਰ you ਕਰੇ ਹੈ, ਇੱਕ ਸਰ ਜਗਦੀਸ਼ ਸ਼ਰਮਾ ਜੀ ਹੋ ਗਏ ਕੇ ਵੀ ਆਰਟ ਵਾਲੇ, ਇੱਕ ਸਾਡੇ ਦਿਨੇਸ਼ ਜੀ ਹੋ ਗਏ।
ਕੀ ਨੰਬਰ ਬੋਲੋ, ਕੀ ਹੈ ਉਹਨਾਂ ਦਾ?
ਉਹਨਾਂ ਦੇ ਨੰਬਰ ਹੈ ਜੀ
ਨੰਬਰ ਬੋਲੋ।
ਤਰਾਨਵੇਂ ਇੱਕ ਸੌ ਛਿਹੱਤਰ ਉਨੱਤੀ ਚਾਰ ਅਠਵੰਜਾ ਔਰ ਸਾਡੇ ਇੱਕ ਦਿਨੇਸ਼ ਜੀ ਹੈ, ਅਠਾਨਵੇਂ ਸੱਤ ਸੌ ਸਤਾਈ ਤੀਹ ਡਬਲ ਜ਼ੀਰੋ ਉਨੱਤੀ। ਜੈ ਸ਼੍ਰੀ ਸ਼ਾਮ, ਜੈ ਜੀ।
ਕਿਸ ਵਾਸਤੇ ਰੱਖਿਆ, ਜਾਣਕਾਰੀ ਦਿਓ।
ਅਸੀਂ ਇੱਕ ਐਂਬੂਲੈਂਸ ਲਈ ਹੈ ਆਪਣੀ ਟਰਸਟ ਦੇ ਵਿੱਚ ਅਤੇ ਉਸ ਬਾਰੇ ਪ੍ਰੈਸ ਕਾਨਫਰੰਸ ਰੱਖੀ ਹੈ।
ਇਹ ਐਂਬੂਲੈਂਸ ਕਿਹਨੇ ਦਿੱਤੀ ਹੈ ਸਰ? ਕੋਈ ਗੁਪਤ ਦਾਨ ਹੋਇਆ ਹੈ, ਕਿਸੇ ਨੇ ਦਿੱਤੀ ਹੈ?
ਇਹ ਐਂਬੂਲੈਂਸ ਇੱਕ ਗੁਪਤ ਦਾਨ ਹੈ, ਜਿਹੜੇ ਕਿ ਆਪਣੇ ਸੇਵਾਦਾਰ ਹੀ ਹੈ ਆਪਣੀ ਟਰਸਟ ਦੇ ਵਿੱਚ, ਮੰਦਿਰ ਦੇ ਵਿੱਚ।
ਤੇ ਇਹ ਐਂਬੂਲੈਂਸ ਕਿਸ ਪਰਪਸ ਵਾਸਤੇ ਯੂਜ਼ ਕੀਤੀ ਜਾਏਗੀ ਅੱਗੇ?
ਇਹ ਐਂਬੂਲੈਂਸ ਪਬਲਿਕ ਯੂਜ਼ ਵਾਸਤੇ free of cost if needed, ਮਤਲਬ ਅਗਰ ਕਿਸੇ ਨੂੰ ਪੂਅਰ ਪੀਪਲ ਵਾਸਤੇ ਬਿਲਕੁਲ ਫ੍ਰੀ ਹੈ।
ਕਿੰਨੀ ਹੈ? ਇੱਕ ਐਂਬੂਲੈਂਸ ਜੀ?
ਇੱਕ ਇੱਕ ਐਂਬੂਲੈਂਸ ਹੈ।
ਇਹ ਟਰਸਟ ਦੀ ਦੇਖ ਰੇਖ 'ਚ ਚਲਾਈ ਜਾਏਗੀ?
ਟਰਸਟ ਦੀ ਦੇਖ ਰੇਖ 'ਚ ਚਲਾਈ ਜਾਏਗੀ, ਜਿਹਦੇ ਵਿੱਚ ਇਹ ਟਵੰਟੀ ਫੋਰ ਆਵਰ ਸਰਵਿਸ ਦਿੱਤੀ ਜਾਏਗੀ, ਜਿਹਦੇ ਵਿੱਚ ਸਾਡੇ ਸੇਵਾਦਾਰਾਂ ਦੀ ਇੱਕ ਤਾਂ ਦਿਨੇਸ਼ ਜੀ ਦੀ ਸੇਵਾ ਲਗਾਈ ਗਈ ਹੈ, ਇੱਕ ਕੇ ਬੀ ਜੀ ਹੈ ਸਾਡੇ, ਉਹਨਾਂ ਦੀ ਸੇਵਾ ਲਗਾਈ ਗਈ ਹੈ। ਚੌਵੀ ਘੰਟੇ ਵੈਨ 'ਤੇ ਉਹਨਾਂ ਦਾ ਨੰਬਰ ਲਿਖਿਆ ਗਿਆ ਹੈ ਅਤੇ ਤੁਸ ਕੋਈ ਵੀ ਬੰਦਾ ਜਿਸ ਨੂੰ ਵੀ ਇਹਦੀ ਜ਼ਰੂਰਤ ਹੈ ਤਾਂ ਉਹ ਉਹਨਾਂ ਦੇ ਫੋਨ 'ਤੇ ਕੰਟੈਕਟ ਕਰਕੇ ਸੇਵਾ ਲੈ ਸਕਦਾ।
ਪ੍ਰਧਾਨ ਜੀ, ਇੱਕ ਮੈਨੂੰ ਇਹ ਗੱਲ ਦੱਸੋ, ਜਿਹੜੀ ਇਹ ਐਂਬੂਲੈਂਸ ਹੈ ਇਹ ਬਿਲਕੁਲ ਨਿਸ਼ੁਲਕ ਹੈ ਜਾਂ ਜਿਹੜਾ ਲੈ ਕੇ ਜਾਏਗਾ ਉਹ ਤੇਲ ਪਵਾ ਸਕਦਾ ਹੈ?
ਸਰ, ਉਹ ਉਹਦੀ ਵਿਲਿੰਗਨੈਸ ਹੈ, ਅਗਰ ਤਾਂ ਉਹ ਸਮਰੱਥ ਹੈ ਤਾਂ ਉਹ ਪਵਾ ਸਕਦਾ ਉਹਦੇ ਵਿੱਚ ਜੋ ਵੀ, ਉਹਦੇ ਵਿੱਚ ਇੱਕ ਗੁੱਲਕ ਵੀ ਰੱਖੀ ਗਈ ਹੈ, ਉਹਦੇ 'ਚ ਜੋ ਮਰਜ਼ੀ ਪੈਸੇ ਪਾ ਦੇ। ਬਾਕੀ ਜੋ ਗਰੀਬ ਬੰਦਾ ਹੈ ਉਹਦੇ ਵਾਸਤੇ ਬਿਲਕੁਲ ਕੋਈ ਪੈਸੇ ਦੀ ਕੋਈ ਦਿੱਕਤ ਨਹੀਂ, ਕੋਈ ਟਰਸਟ ਵੱਲੋਂ ਕੋਈ ਮੰਗ ਨਹੀਂ ਹੋਏਗੀ ਉਹਦੀ।
ਇਹ ਕਿੰਨੇ ਕਿਲੋਮੀਟਰ ਤੱਕ ਸਫ਼ਰ ਕਰੇਗੀ?
ਇਹ ਪੰਜਾਹ ਕਿਲੋਮੀਟਰ ਤੱਕ ਹੋਏਗੀ, ਪਟਿਆਲਾ ਅੰਬਾਲਾ ਔਰ ਪਟਿਆਲਾ ਅੰਬਾਲਾ ਮਤਲਬ ਚੰਡੀਗੜ੍ਹ ਚੰਡੀਗੜ੍ਹ।
ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਨਿਵਾਸੀਆਂ ਨੂੰ, ਜਿਸ ਤਰ੍ਹਾਂ ਇੱਕ ਅ, ਤੁਸੀਂ ਸੇਵਾ ਅ, ਦਿਨ ਬ ਦਿਨ ਇੱਕ ਨਵੀਂ ਤੋਂ ਨਵੀਂ ਸੇਵਾ ਖਾਟੂ ਸ਼ਾਮ ਧਾਮ ਵੱਲੋਂ ਕੀਤੀ ਜਾ ਰਹੀ ਹੈ?
ਇਹ ਜਦ ਵੀ ਜਦ ਸਾਡੀ ਟਰਸਟ ਸ਼ੁਰੂ ਹੋਈ ਸੀ, ਅਸੀਂ ਸੋਚਦੇ ਸੀ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ ਔਰ ਉਹਦੇ ਵਿੱਚ ਇਹ ਇੱਕ ਮੰਦਿਰ ਔਰ ਇੱਕ ਦੂਸਰੀ ਮੈਡੀਕਲ ਸੁਵਿਧਾ ਅਸੀਂ ਚਾਹੁੰਦੇ ਸੀਗੇ। ਇਹਦੇ ਵਿੱਚ ਇਹ ਪਹਿਲਾ ਸਟੈਪ ਹੈ ਸਾਡਾ, ਜੋ ਕਿ ਐਂਬੂਲੈਂਸ ਦੇ ਰੂਪ 'ਚ ਅਸੀਂ ਕਰਿਆ ਹੈ, ਅਤੇ ਦੂਸਰਾ ਸਟੈਪ ਅਸੀਂ ਕੁਝ ਹੋਰ ਵੀ ਮੈਡੀਕਲ ਸੁਵਿਧਾ ਵੀ ਅਸੀਂ ਅਸੀਂ ਪੂਰੇ rajpura ਨੂੰ ਜਾਂ ਨੇੜੇ ਤੇੜੇ ਦੇ ਲੋਕਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਤੇ ਆਪਣਾ ਧਾਮ ਜਿਹੜਾ ਖਾਟੂ ਸ਼ਾਮ ਧਾਮ ਬਣਾਇਆ ਜਾ ਰਿਹਾ, ਜਿਹੜਾ ਮੰਦਿਰ ਬਣਾਇਆ ਜਾ ਰਿਹਾ, ਇਸ 'ਚ ਕਿੰਨੀ ਕੁ ਦੇਰ ਆ, ਕਦੋਂ ਇਹ ਅ, ਆਰੰਭ ਹੋਏਗਾ ਤੇ ਕਦੋਂ ਅ, ਇਹਦੀ ਸ਼ੁਰੂਆਤ ਕੀਤੀ ਜਾਏਗੀ?
ਇਹਦੇ ਲਈ ਸਰ ਸ਼ੁਰੂਆਤ ਤਾਂ ਆਲਰੇਡੀ ਕੀਤੀ ਜਾ ਚੁੱਕੀ ਹੈ, ਲੇਕਿਨ ਖਾਟੂ ਧਾਮ ਟਰਸਟ ਜਿਹੜੀ ਹੈ, ਉਹਦੇ ਵਿੱਚ ਫੰਡਸ ਦੀ ਬੜੀ ਰਿਕੁਆਇਰਮੈਂਟ ਹੈ। ਮੈਂ ਲੋਕਾਂ ਨੂੰ ਇਹਦੇ ਤੁਹਾਡੇ ਮਾਧਿਅਮ ਦੇ ਥਰੂ ਇਹ ਅਪਲਾਈ ਕਰਾਂਗਾ ਵੀ ਜ਼ਿਆਦਾ ਤੋਂ ਜ਼ਿਆਦਾ ਦਾਨ ਦੇਣ, ਤਾਂ ਕਿ ਅਸੀਂ ਅੱਛਾ ਇੱਕ ਭਵਯ ਮੰਦਿਰ ਬਣਾ ਸਕੀਏ। ਔਰ ਇਹ ਮੰਦਿਰ ਬਣਾਉਣਾ ਮੰਦਿਰ ਬਣਾਉਣਾ ਹੀ ਸਾਡਾ ਇੱਕ ਪਰਪਸ ਨਹੀਂ ਹੈ, ਲੋਕਾਂ ਦੀ ਸੇਵਾ ਕਰਨਾ ਮੇਨ ਪਰਪਸ ਹੈ ਸਾਡਾ ਇਸ ਦੇ ਥਰੂ।
ਤੁਸੀਂ ਕਿਹਾ ਹੈਗਾ ਵੀ ਚੌਵੀ ਘੰਟੇ ਜਿਹੜੀ ਸਰਵਿਸ ਰਹੇਗੀ, ਚੌਵੀ ਘੰਟੇ ਵਾਸਤੇ ਫਿਰ ਡਰਾਈਵਰ ਤੁਸੀਂ ਕਿੰਨੇ ਕੁ ਰੱਖੇ ਹੋਏ ਹੈ? ਆਮ ਡਿਊਟੀ ਅੱਠ ਘੰਟੇ ਦੀ ਹੁੰਦੀ ਹੈ, ਕੋਈ ਬਾਰਾਂ ਘੰਟੇ ਵਾਲੇ, ਕੋਈ ਦੋ ਡਰਾਈਵਰ ਰੱਖੇ ਹੈ, ਕੀ ਤੁਹਾਡੀ?
ਅਸੀਂ ਰਾਤ ਔਰ ਦਿਨ ਵਾਸਤੇ ਦੋ ਡਰਾਈਵਰਾਂ ਦੀ ਸੁਵਿਧਾ ਰੱਖੀ ਹੈ। ਬਾਕੀ ਸਾਡੇ ਟਰਸਟ ਦੇ ਜਿਹੜੇ ਮੈਂਬਰ ਹੈ ਨਾ ਜੀ, ਉਹ ਇੰਨੇ ਸੇਵਾਦਾਰ ਹੈ, ਲਗਭਗ ਛੇ ਬੰਦੇ ਸਾਡੇ ਕੋਲ ਐਕਸਟਰਾ ਹੈ, ਜਿਹੜੇ ਕਿ ਕਹਿੰਦੇ ਵੀ ਜਦ ਵੀ ਸਾਨੂੰ ਯਾਦ ਕਰੋਗੇ, ਅਸੀਂ ਪਹੁੰਚ ਜਾਂਗੇ ਸਹੀ ਟਾਈਮ।
ਅਗਰ ਡਰਾਈਵਰ ਨਹੀਂ ਹੁੰਦਾ ਤਾਂ ਮਤਲਬ ਕਿ ਉਹ ਸੇਵਾ ਕਰਨ ਵਾਸਤੇ ਤਿਆਰ ਹੈ?
ਬਿਲਕੁਲ ਬਿਲਕੁਲ। ਅੱਜ ਵੀ ਸਵੇਰੇ ਇੱਕ ਇਹੀ ਕੇਸ ਹੋਇਆ, ਸਾਡੇ ਡਰਾਈਵਰ ਨਹੀਂ ਸੀਗਾ ਉਸ ਟਾਈਮ। ਸਵੇਰੇ ਅੱਠ ਵਜੇ ਕਾਲ ਆ ਗਈ ਤਾਂ ਸਾਡੇ ਦੋ ਬੰਦੇ ਉਸੇ ਟਾਈਮ ਨਿਕਲ ਕੇ, ਮੈਂ ਤਾਂ ਉਲਟਾ ਫੋਨ ਕਰਿਆ, ਉਹ ਉਹਨਾਂ ਦੇ ਘਰ ਪਹੁੰਚ ਵੀ ਗਏ ਸੀ।
ਐਂਬੂਲੈਂਸ ਦੇ ਵਿੱਚ ਕੀ ਕੀ ਸੇਵਾਵਾਂ ਹੈਗੀਆਂ ਜਿਵੇਂ
ਐਂਬੂਲੈਂਸ 'ਚ ਵੈਂਟੀਲੇਟਰ ਹੈ ਸਰ, ਔਰ ਆਕਸੀਜਨ ਦੀ ਸੁਵਿਧਾ ਦਿੱਤੀ ਹੈ।
ਕੋਈ ਇਹਦੇ ਮੈਡੀਕਲ ਅਟੈਂਡੈਂਟ ਵੀ ਰੱਖੇ?
ਮੈਡੀਕਲ ਅਟੈਂਡੈਂਟ ਅਸੀਂ ਲੱਭ ਰਹੇ ਹਾਂ, ਕੋਈ ਲੇਡੀ ਮੈਡੀਕਲ ਅਟੈਂਡੈਂਟ, ਅਤੇ ਉਹ ਹਾਲੇ ਪਰਸੋਂ ਹੀ ਅਸੀਂ ਇਹ ਐਕਚੁਅਲੀ ਲਈ ਹੈ ਅਤੇ ਅਸੀਂ ਦੋ ਤਿੰਨ ਜਣਿਆਂ ਨੂੰ ਅਸੀਂ ਰਿਕੁਐਸਟ ਕਰੀ ਹੈ ਅਤੇ ਅਪਲਾਈ ਵੀ ਕੀਤਾ।
ਹੋਰ ਕੀ ਕੀ ਇਹੋ ਜਿਹੀਆਂ ਅ, ਸੁਵਿਧਾਵਾਂ ਲੋਕਾਂ ਨੂੰ ਦੇ ਰਹੇ ਹੋ, ਸਮਾਜ ਨੂੰ ਮਤਲਬ ਕਿ ਦੇ ਰਹੇ ਹੋ, ਜਿਵੇਂ ਐਜੂਕੇਸ਼ਨ ਬਾਰੇ ਹੈ ਜਾਂ ਸਿਹਤ ਬਾਰੇ ਹੈ, ਕੋਈ ਇਸ ਤਰੀਕੇ ਦਾ ਵੀ ਵਿਚਾਰ ਹੈਗਾ ਟਰਸਟ ਦੇ ਵਿੱਚ?
ਸਰ, ਟਰਸਟ ਦੇ ਵਿੱਚ ਨਾ ਜੀ ਅੱਗੇ ਆਉਣ ਵਾਲਾ ਬਹੁਤ ਸਾਰੇ ਅਸੀਂ ਸੋਚੇ ਹੋਏ ਹੈ, ਲੇਕਿਨ ਹਾਲੇ ਮੈਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦਾ ਜਦ ਤੱਕ ਕਿ ਉਹ ਕੋਈ ਨੀਂਹ ਪੱਥਰ ਨਹੀਂ ਲੱਗ ਜਾਂਦਾ ਉਸ।
ਠੀਕ ਹੈ। ਆਓ ਜੀ ਮਹਿਤਾ ਜੀ, ਹੁਣ ਤੁਸੀਂ ਆ ਜਾਓ ਇੱਧਰ ਹੀ।
बैठे रहने दो इसको।
ਆ ਜਾਓ, ਆ ਜਾਓ, ਕੋਈ ਗੱਲ ਨਹੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।